ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭੀਖ ਮੰਗਣ ਵਾਲਿਆਂ ਦੇ ਉੱਤੇ ਪੰਜਾਬ ਦੇ ਵਿੱਚ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਉਹਨਾਂ ਦੇ DNA test ਤੱਕ ਕਰਵਾਏ ਜਾ ਰਹੇ ਨੇ ਤਾਂ ਜੋ ਪਤਾ ਲੱਗ ਸਕੇ ਕਿ ਇਹ ਲੋਕ ਕੌਣ ਨੇ, ਕਿੱਥੋਂ ਨੇ ਤੇ ਖਾਸ ਕਰ ਜਿਹੜੇ ਬੱਚੇ ਇਹਨਾਂ ਦੇ ਕੋਲ ਹੁੰਦੇ ਨੇ, ਉਹ ਕੀ ਇਹਨਾਂ ਦੇ ਨੇ। ਅਜਿਹੀਆਂ ਜਿਹੜੀਆਂ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਦੂਜੇ ਪਾਸੇ ਇੱਕ ਵਿਦੇਸ਼ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਉਹ ਵੀ ਭੀਖ ਮੰਗਣ ਵਾਲਿਆਂ ਦੇ ਨਾਲ ਹੀ ਜੁੜੀ ਹੋਈ ਹੈ। Quba ਦਾ ਨਾਮ ਤੁਸੀਂ ਸੁਣਿਆ ਹੋਵੇਗਾ। Quba ਦੀ ਇੱਕ ਮੰਤਰੀ ਨੇ ਭਿਖਾਰੀਆਂ ਨੂੰ ਲੈ ਕੇ ਟਿੱਪਣੀ ਕਰ ਦਿੱਤੀ ਤਾਂ ਉਹਨੂੰ ਅਸਤੀਫਾ ਦੇਣਾ ਪੈ ਗਿਆ। ਇਸ ਮੰਤਰੀ ਦਾ ਨਾਮ ਹੈ ਸ਼ਰਮ ਮੰਤਰੀ ਮਾਰਤਾ ਐਲੇਨਾ ਫੇਤੋ ਕੈਬਰੇਰਾ। ਇਹਨੇ ਭਿਖਾਰੀਆਂ ਬਾਰੇ ਟਿੱਪਣੀ ਕੀਤੀ, ਕਹਿੰਦੀ ਕਿ ਜਿਹੜੇ ਭਿਖਾਰੀ ਨੇ ਕਈ, ਕਹਿੰਦੀ ਇਹ ਗਰੀਬ ਹੋਣ ਦਾ ਦਿਖਾਵਾ ਕਰਦੇ ਨੇ, ਮੂਲ ਰੂਪ ਦੇ ਵਿੱਚ ਇਹ ਭਿਖਾਰੀ ਨਹੀਂ ਹੈਗੇ। ਤਾਂ ਆਖਰਕਾਰ ਇਹਨੂੰ ਅਸਤੀਫਾ ਦੇਣਾ ਪਿਆ ਤੇ ਅਸਤੀਫੇ ਦੀ ਮੰਗ ਵੀ ਉੱਠੀ ਸੀ, ਤਾਂ ਇਹਨੇ ਫਿਰ ਆਪਣੇ ਇੱਕ ਤਰੀਕੇ ਦੇ ਨਾਲ ਸਮਰਪਣ ਕਰ ਦਿੱਤਾ ਕਿ ਮੈਂ ਅਸਤੀਫਾ ਦੇ ਰਹੀ ਹਾਂ। ਇਹਦੀਆਂ ਟਿੱਪਣੀਆਂ ਬੜੀਆਂ ਚਰਚਾ ਦੇ ਵਿੱਚ ਨੇ। ਇਹਨੇ ਕਿਹਾ ਸੀਗਾ, ਕਹਿੰਦੇ ਮੈਂ ਕਹਿੰਦੀ ਕਈ ਅਜਿਹੇ ਲੋਕਾਂ ਨੂੰ ਦੇਖਿਆ ਜੋ ਭਿਖਾਰੀ ਵਰਗੇ ਲੱਗਦੇ ਨੇ, ਪਰ ਉਹਨਾਂ ਦੇ ਕੱਪੜੇ ਤੇ ਹੱਥ ਦੇਖ ਕੇ ਨਹੀਂ ਲੱਗਦਾ ਕਿ ਉਹ ਭਿਖਾਰੀ ਨੇ ਤੇ ਉਹ ਭਿਖਾਰੀ ਹੋਣ ਦਾ ਨਾਟਕ ਕਰਦੇ ਹੋਏ ਪ੍ਰਤੀਤ ਹੁੰਦੇ ਨੇ। ਉਹਨਾਂ ਨੇ ਅੱਗੇ ਕਿਹਾ ਕਿ ਜੋ ਲੋਕ ਸੜਕਾਂ ਦੇ ਉੱਤੇ ਕਾਰਾਂ ਦੇ ਸ਼ੀਸ਼ੇ ਸਾਫ਼ ਕਰਦੇ ਨੇ, ਉਹ ਆਰਾਮ ਦੇ ਨਾਲ ਰਹਿੰਦੇ ਨੇ ਤੇ ਆਪਣੀ ਕਮਾਈ ਦਾ ਜ਼ਿਆਦਾਤਰ ਹਿੱਸਾ ਉਹ ਸ਼ਰਾਬ ਦੇ ਉੱਤੇ ਖਰਚ ਕਰ ਦਿੰਦੇ ਨੇ। ਹੋਰ ਵੀ ਕਈ ਤਰ੍ਹਾਂ ਦੀਆਂ ਉਹਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ। ਉਹਨੇ ਕਿਹਾ ਕਿ ਜਿਹੜੇ ਲੋਕ ਕੂੜਾ ਇਕੱਠਾ ਕਰਦੇ ਨੇ, ਕੂੜੇ ਦੇ ਵਿੱਚੋਂ ਕਾਗਜ਼ ਵਗੈਰਾ ਜਿਹੜੇ ਜਾਂ ਲਿਫਾਫੇ ਵਗੈਰਾ ਇਕੱਠੇ ਕਰਦੇ ਨੇ, ਉਹ ਵੀ ਲੋਕ ਆਸਾਨੀ ਦੇ ਨਾਲ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਟੈਕਸ ਚੋਰੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ Quba ਹੈ, ਉਹ ਅਜਿਹਾ ਦੇਸ਼ ਆ ਜਿਹੜਾ ਆਰਥਿਕ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਹੈ। ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦੀਆਂ ਤਨਖਾਹਾਂ, ਉਹਨਾਂ ਦੇ ਰੋਜ਼ਗਾਰ ਖਤਰੇ ਦੇ ਵਿੱਚ ਨੇ। ਉਹੀ ਲੋਕ ਕਹਿੰਦੇ ਉੱਥੇ ਸਰਵਾਈਵ ਕਰਦੇ ਨੇ ਜਿਨ੍ਹਾਂ ਦਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਉਹਨਾਂ ਦੀ ਸਹਾਇਤਾ ਕਰਨ ਵਾਲਾ ਕਿਸੇ ਹੋਰ ਦੇਸ਼ ਦੇ ਵਿੱਚ ਰੋਜ਼ੀ ਰੋਟੀ ਕਮਾ ਰਿਹਾ ਤੇ ਉਹਨਾਂ ਦੀ ਮਦਦ ਕਰਦਾ, ਨਹੀਂ ਤਾਂ ਆਮ ਲੋਕਾਂ ਦਾ ਉੱਥੇ ਰਹਿਣਾ ਬੜਾ ਮੁਸ਼ਕਲ ਹੈ। ਕਾਰਨ ਇਹ ਵੀ ਹੈ ਕਿ ਜਿਹੜੇ America ਦੇ ਨਾਲ ਕੁਝ ਉਹਨਾਂ ਦੇ ਪ੍ਰਤੀਬੰਧ ਜਾਂ ਕਹਿ ਲਈਏ ਕਿ ਕੁਝ ਉਹਨਾਂ ਦੇ ਵਿਵਾਦ ਪੈਦਾ ਹੋਏ ਸੀਗੇ, ਉਹ ਵੀ ਬੜੇ ਲੰਮੇ ਸਾਲ ਤੋਂ ਚੱਲੇ ਆ ਰਹੇ ਨੇ, ਸਮੇਂ ਤੋਂ। ਤਾਂ ਇਸ ਕਰਕੇ ਉੱਥੇ ਜਿਹੜੀ ਆਰਥਿਕ ਹਾਲਾਤ ਆ ਲੋਕਾਂ ਦੇ, ਉਹ ਜ਼ਿਆਦਾ ਵਧੀਆ ਨਜ਼ਰ ਨਹੀਂ ਆ ਰਹੇ। ਤੇ ਹੁਣ Quba ਦੀ ਜਿਹੜੀ ਇਹ ਮੰਤਰੀ ਸੀ, ਇਹਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪੈ ਗਿਆ ਕਿਉਂਕਿ ਇਹਨੇ ਟਿੱਪਣੀ ਕੀਤੀ। ਤੇ ਇੱਕ ਚਰਚਾ ਹੋ ਰਹੀ ਹੈ, ਕਹਿੰਦੇ ਇਸ ਦੇਸ਼ ਦੇ ਵਿੱਚ ਸਰਕਾਰ ਦੀ ਆਲੋਚਨਾ ਬਹੁਤ ਘੱਟ ਕੀਤੀ ਜਾਂਦੀ ਹੈ, ਕੁੱਲ ਮਿਲਾ ਕੇ ਕੀਤੀ ਨਹੀਂ ਜਾਂਦੀ ਕਿਉਂਕਿ ਵਿਰੋਧ ਪ੍ਰਦਰਸ਼ਨ ਹੁੰਦੇ ਨਹੀਂ। ਪਰ ਇਸ ਵਾਰ ਕਹਿੰਦੇ ਇਸ ਮੰਤਰੀ ਦੇ ਬਿਆਨ ਤੋਂ ਬਾਅਦ ਦੇ ਵਿੱਚ ਸਾਹਿਤਕਾਰਾਂ ਨੇ, ਸਥਾਨਕ ਲੋਕਾਂ ਨੇ, ਕਈ ਜਿਹੜੇ ਆਮ ਲੋਕ ਨੇ ਉਹਨਾਂ ਨੇ, ਸਮਾਜ ਸੇਵੀਆਂ ਨੇ ਇਹਦੀ ਆਲੋਚਨਾ ਕੀਤੀ ਤੇ ਜਿਸ ਤੋਂ ਬਾਅਦ ਦੇ ਵਿੱਚ ਇਹਦੇ ਅਸਤੀਫੇ ਦੀ ਮੰਗ ਕੀਤੀ ਗਈ ਤੇ ਇਹਨੇ ਅਸਤੀਫਾ ਦੇ ਦਿੱਤਾ। ਤਾਂ ਜਿਹੜਾ ਇਹ ਅਜਿਹਾ ਦੇਸ਼ ਹੈ, ਕਹਿੰਦੇ ਇੱਥੇ ਜਿਹੜੀ ਰਿਟਾਇਰਮੈਂਟ ਦੇ ਉੱਤੇ ਪ੍ਰਤੀ ਵਿਅਕਤੀ ਜਿਹੜੀ ਪੈਨਸ਼ਨ ਹੈ ਉਹ ਵੀ ਕਰੀਬ 2000 ਰੁਪਈਆ ਜਿਹੜਾ ਹੈ ਕਿਊਬਾਈ ਪੈਸੋ ਹੁੰਦੇ ਨੇ, ਤੇ ਇਹਨਾਂ ਦੀ ਕਹਿੰਦੇ ਜੀ ਸਿਰਫ ਜਿਹੜੀ ਬਲੈਕ ਮਾਰਕੀਟ ਦੇ ਵਿੱਚ ਕੀਮਤ ਆ 430 ਰੁਪਈਏ ਦੇ ਬਰਾਬਰ ਹੈ। ਯਾਨੀ ਕਿ ਕਹਿੰਦੇ ਉੱਥੇ ਇੰਨੇ ਪੈਸਿਆਂ ਦੇ ਨਾਲ ਆਂਡਿਆਂ ਦੀ ਇੱਕ ਟਰੇ ਤੱਕ ਨਹੀਂ ਖਰੀਦ ਸਕਦੇ ਲੋਕ, ਇਹੋ ਜਿਹੇ ਹਾਲਾਤ ਨੇ ਕਿਊਬਾ ਦੇ। ਤੇ ਕਿਉਂ ਹੋਏ? America ਨੇ ਕਹਿੰਦੇ 1960 ਦੇ ਵਿੱਚ ਉੱਥੋਂ ਦੇ ਜਿਹੜੇ ਫਿਦੈਲ ਕਾਸਤਰੋ ਸੀਗੇ, ਉਹਨਾਂ ਦੀ ਕ੍ਰਾਂਤੀ ਤੇ ਬਾਅਦ ਕਿਊਬਾ ਦੇ ਵਿੱਚ ਵਪਾਰਕ ਤੌਰ ਦੇ ਉੱਤੇ ਕਈ ਤਰ੍ਹਾਂ ਦੀਆਂ ਰੋਕਾਂ ਲਾ ਦਿੱਤੀਆਂ, ਪ੍ਰਤੀਬੰਧ ਲਾ ਦਿੱਤੇ, ਜੋ ਲਗਾਤਾਰ ਜਾਰੀ ਰਹੇ। ਪਿੱਛੇ ਜਿਹੇ ਉਹਨਾਂ ਨੂੰ ਸੁਧਾਰਨ ਦੀ ਜਿਹੜੀ ਕੋਸ਼ਿਸ਼ ਬਰਾਕ ਓਬਾਮਾ ਵੱਲੋਂ ਕੀਤੀ ਗਈ ਜਦੋਂ ਉਹ ਰਾਸ਼ਟਰਪਤੀ ਸੀਗੇ, ਪਰ ਫਿਲਹਾਲ ਟਰੰਪ ਸਾਹਿਬ ਵੀ ਉਹਦੇ ਉੱਤੇ ਕਾਫੀ ਜਿਹੜੀਆਂ ਨੇ ਉਹ ਸਖਤੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। America ਨੇ ਇਸੇ ਮਹੀਨੇ ਹੀ 11 ਜੁਲਾਈ ਨੂੰ ਕਿਊਬਾ ਦੇ ਰਾਸ਼ਟਰਪਤੀ ਡਿਆਜ਼ ਕੈਨੇਲ ਸਮੇਤ ਕਈ ਮੰਤਰੀਆਂ, ਅਧਿਕਾਰੀਆਂ ਦੇ ਉੱਤੇ ਕਈ ਤਰ੍ਹਾਂ ਦੀਆਂ ਰੋਕਾਂ ਲਗਾਈਆਂ ਨੇ। ਇੱਥੋਂ ਤੱਕ ਕਿ ਹਵਾਨਾ ਦੇ ਵਿੱਚ ਇੱਕ ਲਗਜ਼ਰੀ ਹੋਟਲ ਆ, ਉਹਦੇ ਉੱਤੇ ਵੀ ਪ੍ਰਤੀਬੰਧ ਲਾਇਆ ਗਿਆ ਹੈ, ਕਿਉਂਕਿ ਕਿਊਬਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਾਂਦੇ ਨੇ ਇੱਕ ਘੁੰਮਣ ਫਿਰਨ ਵਾਸਤੇ, ਉੱਥੋਂ ਦੇ ਲੋਕਾਂ ਨੂੰ ਜਾਣਨ ਵਾਸਤੇ, ਦੇਖਣ ਵਾਸਤੇ। ਪਰ ਇੱਕ ਪਾਸੇ ਗਰੀਬੀ, ਦੂਜੇ ਪਾਸੇ America ਨੇ ਵੀ ਕਈ ਤਰ੍ਹਾਂ ਦੀਆਂ ਰੋਕਾਂ ਲਾਈਆਂ ਹੋਈਆਂ ਨੇ, ਤਾਂ ਇਹਨਾਂ ਲੋਕਾਂ ਦਾ ਸਰਵਾਈਵ ਕਰਨਾ ਬੜਾ ਮੁਸ਼ਕਲ ਹੋਇਆ ਪਿਆ। ਤੇ ਹੁਣ ਗਰੀਬੀ ਇਸ ਕਦਰ ਹੈ ਕਿ ਲੋਕ ਕਹਿੰਦੇ ਬਹੁਤ ਜ਼ਿਆਦਾ ਭੀਖ ਮੰਗਦੇ ਨਜ਼ਰ ਆਉਂਦੇ ਨੇ, ਲੋਕ ਕੂੜੇ ਦੇ ਵਿੱਚੋਂ ਸਮਾਨ ਇਕੱਠਾ ਕਰਦੇ ਨਜ਼ਰ ਆਉਂਦੇ ਨੇ। ਤਾਂ ਜਿਹੜਾ ਇਹ ਬਿਆਨ ਉਹਨੇ ਮੰਤਰੀ ਨੇ ਦਿੱਤਾ, ਜਿਹੜੀ ਲੇਡੀ ਮੰਤਰੀ ਹੈ, ਤਾਂ ਉਹਨੂੰ ਬਿਆਨ ਦਾ ਸਾਹਮਣਾ ਕਰਨਾ ਪਿਆ, ਤਾਂ ਉਹਨੂੰ ਅਸਤੀਫਾ ਤੱਕ ਦੇਣਾ ਪੈ ਗਿਆ ਤੇ ਉਹਨਾਂ ਦੀ ਜਿਹੜੀ ਪਾਰਟੀ ਹੈ ਉਹਨਾਂ ਨੇ ਅਸਤੀਫਾ ਉਹਦਾ ਮਨਜ਼ੂਰ ਵੀ ਕਰ ਲਿਆ ਹੈ। ਤੇ ਦੂਜੇ ਪਾਸੇ ਕਿਊਬਾ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਲੈ ਕੇ ਵੀ ਲਗਾਤਾਰ ਚਿੰਤਾਵਾਂ ਹੁੰਦੀਆਂ ਨੇ। ਸੰਯੁਕਤ ਰਾਸ਼ਟਰ ਦੀ ਰਿਪੋਰਟ ਸੀਗੀ ਇੱਕ, ਉਹਦੇ ਮੁਤਾਬਕ 2019 ਦੇ ਵਿੱਚ ਜਿਹੜਾ ਕਹਿੰਦੇ ਜੀ ਕਿਊਬਾ ਦੇ ਪ੍ਰਤੀ ਵਿਅਕਤੀ ਦਾ ਜਿਹੜਾ ਸਕਲ ਘਰੇਲੂ ਉਤਪਾਦ ਹੈ ਉਹ $9296 ਦਾ ਸੀਗਾ, ਜਿਹਦੇ ਵਿੱਚ ਇੱਕ ਜਿਹੜੀ ਉੱਚ ਮੱਧਮ ਆਏ ਵਾਲਾ ਦੇਸ਼ ਮੰਨਿਆ ਗਿਆ ਸੀਗਾ। ਪਰ 5 ਸਾਲ ਦੇ ਵਿੱਚ ਹਾਲਾਤ ਨੇ ਜਿਹੜੇ ਉਹ ਕਾਫੀ ਵਿਗੜ ਚੁੱਕੇ ਨੇ, ਯਾਨੀ ਕਿ ਉੱਥੇ ਗਰੀਬੀ, ਭੁੱਖਮਰੀ ਕਾਫੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਮੁੱਦੇ ਨਾਲ ਜੁੜੀਆਂ ਹੋਈਆਂ ਕੀ ਅਪਡੇਟਸ ਆਉਂਦੀਆਂ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।